ਅੱਜ ਸਾਡੇ ਫਰੈਂਡਸ਼ਿਪ ਗਰੁੱਪ ਦੀ ਇੱਕ ਮੀਟਿੰਗ ਰੱਖੀ ਹੋਇਆ ਜਿਮ ਖਾਨਾ ਕਲੱਬ ਦੇ ਤੇ ਅੱਜ ਉਹਦੇ ਸਾਡੇ ਸਾਰੇ ਦੋਸਤ ਜਿਹੜੇ ਫਰੈਂਡਸ਼ਿਪ ਗਰੁੱਪ ਦੇ ਮੈਂਬਰ ਹੈਗੇ ਆ ਉਹ ਸਾਰੇ ਆਏ ਸੀਗੇ ਤੇ ਉਹਨਾਂ ਨੂੰ ਅਸੀਂ ਆਪਣੀ ਕਾਰਗੁਜ਼ਾਰੀ ਜਿਹੜੀ ਇਸ ਟੀਮ ਦੀ ਹੈ ਲੇਟੈਸਟ ਜੋ ਡਵੈਲਪਮੈਂਟਸ ਆ ਕਲੱਬ ਦੇ ਆ ਜੋ ਇਸ਼ੂ ਸੀਗੇ ਉਹ ਡਿਸਕਸ ਕੀਤੇ ਕਿਸ ਤਰ੍ਹਾਂ ਦੇ ਇਸ਼ੂ ਸੀ ਕਿ ਸਾਡੇ ਚੋਂ ਕਿਤੇ ਨਾਲੇ ਤੁਹਾਡੇ ਜਿਹੜੇ ਐਫ ਆਈ ਆਰ ਦੱਤੀ ਹੋਈ ਸੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਸੀਗੇ ਐਫਆਈਆ ਐਕਚੁਅਲੀ ਸਾਡੇ ਤੇ ਨਹੀਂ ਹੋਈ ਉਹ ਸਾਡਾ ਇੱਕ ਸੀਏ ਸਾਹਿਬ ਦਾ ਮਸਲਾ ਸੀਗਾ ਪਿਛਲੇ ਸਾਡੇ ਸੀਏ ਚੱਲ ਰਹੇ ਸੀ 35 ਸਾਲ ਤੋਂ ਤੇ ਉਹ ਉਹਨਾਂ ਦਾ ਇੱਕ ਹੀ ਕੰਟਰੈਕਚੁਅਲ ਜਿਹੜੀ ਰਿਲੇਸ਼ਨਸ਼ਿਪ ਸੀ ਜਾਂ ਉਹਨਾਂ ਦਾ ਕੰਟਰੈਕਟ ਹੈ ਕਿ ਰੀਨਿਊ ਨਹੀਂ ਕਰਦਾ ਸੀ ਅਸੀਂ ਏਜੀਐਮ 'ਚ ਉਹਨਾਂ ਦਾ ਕਾਫੀ ਦੇਰ ਤੋਂ ਇਸ਼ੂ ਚੱਲ ਰਿਹਾ ਸੀਗਾ ਔਰ ਉਹਨਾਂ ਨੇ ਹੀ ਸਾਡੇ ਖਿਲਾਫ ਇੱਕ ਪੁਲਿਸ ਚ ਐਫਆਈਆ ਦੇਤੀ ਸੀ ਅੱਠ ਡਾਇਰੈਕਟਰਾਂ ਦੇ ਖਿਲਾਫ ਜਿਹੜਾ ਕਿ ਪਹਿਲਾਂ ਵੀ ਅਸੀਂ ਬੜੇ ਹਨਾਨ ਹੋਏ ਇਸ ਗੱਲ ਤੇ ਕਿ ਅੱਜ ਤੱਕ ਕਿਸੇ ਸੀਏ ਸਾਹਿਬ ਨੇ ਆਪਣੀ ਫਰਮ ਜਿਹਦੇ ਚੋ ਖੁਦ 35 ਸਾਲ ਕੰਮ ਕਰਦੇ ਹੁਣ ਉਹਨਾਂ ਨੇ ਐਸੀ ਕੋਈ ਮਤਲਬ ਮੰਦਭਾਗੀ ਘਟਨਾ ਕਰ ਦੋ ਸ਼ਿਕਾਇਤ ਕਰਤੀ ਸਾਡੀ ਉਹਦੇ ਕਰਕੇ ਸਾਨੂੰ ਫਿਰ ਉੱਥੇ ਐਸਐਸਪੀ ਸਾਹਿਬ ਦੇ ਪੇਸ਼ ਹੋਣਾ ਪਿਆ ਫਿਰ ਅਸੀਂ ਆਪਣਾ ਪੱਖ ਰੱਖਤਾ ਇਹ ਐਫਆਈਆਰ ਐਸਐਸਪੀਜ਼ ਮਾਨਯੋਗ ਐਸਐਸਪੀ ਸਾਹਿਬ ਕਰਨਿਓ ਇੱਕ ਇਨਕੁਆਰੀ ਹੋਈ ਆਈਪੀਐਸ ਅਫੀਸਰ ਸਾਹਮਣੇ ਕੀਤੀ ਹੈ ਉਹਨਾਂ ਨੇ ਫਿਰ ਆਪਣੀ ਜੱਜਮੈਂਟ ਚ ਇਹਨਾਂ ਦੇ ਅਗੇਸਟ ਐਫਆਈਆਰ ਕੀਤੀ ਆ ਕਲੱਬ ਦੇ ਉੱਪਰ ਕੋਈ ਐਫਆਈਆਰ ਸਰ ਜੀ ਅੱਗੇ ਸੀ ਤੇ ਕੋਈ ਹੋਰ ਬੋਖਰੇ ਵੱਖਰੇ ਨਹੀਂ ਪਰੋਵੇਸਿਵ ਤੇ ਗੁੱਡਵਿਲ ਪਹਿਲਾਂ ਵੀ ਇਕੱਠੇ ਸੀ ਅੱਜ ਵੀ ਇਕੱਠੇ ਆਂ ਕੁਝ ਜਿਹੜੇ ਸਾਡੇ ਦੋਸਤ ਮਿੱਤਰ ਤੁਹਾਨੂੰ ਪਤਾ ਹੈ ਵੀ ਗਰੁੱਪਾਂ 'ਚ ਇਦਾਂ ਹੀ ਹੁੰਦਾ ਪੋਲਿਟਿਕਸ ਤਾਂ ਹੀ ਹੁੰਦਾ ਕਈ ਵਾਰ ਵਿਚਲੇ ਕੋਈ ਦੋਸਤ ਗੁੱਸੇ ਹੋ ਜਾਂਦੇ ਆ ਸੋ ਅੱਜ ਅੱਛਾ ਤੁਸੀਂ ਪੁੱਛ ਲਿਆ ਸੀ ਤਾਂ ਜਿਹੜਾ ਮਾੜਾ ਮੋਟਾ ਕਿਸੇ ਨੂੰ ਬੋਲਿਆ ਸ਼ਿਕਵਾ ਉਸ ਭਰਾ ਨੂੰ ਵੀ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਤੋਂ ਕਿ ਤੁਸੀਂ ਯਾਰ ਆਓ ਐਂਡ ਇੰਜੋਏ ਦਾ ਟੂਗੇਦਰਨੈਸ ਇੰਜੋਏ ਦਾ ਫਰੈਂਡਸ਼ਿਪ ਜਿਸ ਕਰਕੇ ਅਸੀਂ ਗਰੁੱਪ ਸ਼ੁਰੂ ਕੀਤਾ ਸੀ ਵੀ ਕਿਸੇ ਨਾਲ ਸਾਡੀ ਕੋਈ ਦਿੱਕਤ ਨਾ ਹੋਵੇ ਉਹ ਉਸੇ ਗੱਲ ਤੇ ਸਾਰੇ ਖੜੇ ਆ ਚੀਰਮੈਨ ਸਾਹਿਬ ਬੈਠੇ ਆ ਵਿਕਾਸ ਜੀ ਬੈਠੇ ਆ ਅਰਪੀਤ ਜੀ ਪਹਿਲੇ ਸਾਡੇ ਲੀਡਰ ਹੈ ਸੋ एवरीवन इज ਵਿਦ ਅਸ ਐਂਡ ਵੀ ਆਰ ਵਨ ਕੋਈ ਅਲੀਗੇਸ਼ਨ ਨਹੀਂ ਹੈ ਕੁਝ ਬੰਦਿਆਂ ਦੀ ਡਿਮਾਂਡ ਹੈ ਬਿਲਕੁਲ ਠੀਕ ਹੈ ਇਲੈਕਸ਼ਨ ਕਰਾਇਆ ਜਾ ਅਸੀਂ ਇਲੈਕਸ਼ਨ ਦੀ ਡੇਟ ਅਨਾਉਂਸ ਵੀ ਕਰਤੀ 2 12 25 ਨੂੰ ਇਲੈਕਸ਼ਨ ਹੈ आरओसी दी परमिशन ਲਈ ਗਈ ਹੈ 20 12 ਨੂੰ ਇਲੈਕਸ਼ਨ ਹੋ ਰਹੀ ਹੈ ਜੀ ਹੋਰ ਦੱਸੋ ਹੋਰ ਇਲੈਕਸ਼ਨ ਦਾ ਉਹਨਾਂ ਦਾ ਮੁੱਦਾ ਇੱਕ ਹੋਰ ਹੈ ਕਹਿੰਦੇ 12 ਇਕੱਠੇ ਚਾਰ ਦੀ ਇਲੈਕਸ਼ਨ ਹੈ ਨਾ ਕੀ ਮੁੱਦਾ ਜੀ 12 ਤੇ 8 4 ਕੁਝ ਨਹੀਂ ਹੁੰਦਾ ਉਹ 12 4 8 ਦਾ ਨਹੀਂ ਜਿਹੜੀ ਕਨਸਟੀਟਿਊਸ਼ਨ ਸਾਨੂੰ ਪ੍ਰੋਵੀਜ਼ਨ ਹੈ ਜੇ 8 4 ਦੀ ਪ੍ਰੋਵੀਜ਼ਨ ਹੈ 6 6 ਦੀ ਪ੍ਰੋਵੀਜ਼ਨ ਹੈ ਪ੍ਰੋਵੀਜ਼ਨ ਅਪਲਾਈ ਕੀਤੀ ਜਾਏਗੀ ਜੋ ਲੋਕੀ ਪਾਸ ਕਰਨਗੇ ਅਸੀਂ ਉਹਦਾ ਮੁਤਾਬਕ ਕਰਾਂਗੇ ਕਿਸੇ ਇੱਕ ਬੰਦੇ ਦੀ ਡਿਮਾਂਡ ਨਹੀਂ ਨਾ ਹੋਣੀ ਚਾਹੀਦੀ ਜਿਸ ਗੱਲ 'ਚ ਪਪੂਲਾਰਿਟੀ ਹੈ ਜਿਸ ਗੱਲ 'ਚ ਸਮਝ ਹੈ ਜਿਸ ਗੱਲ 'ਚ ਜ਼ਰੂਰੀ ਚੀਜ਼ ਸਮਝੀ ਜਾਏਗੀ ਟੀਮ ਸਾਰੇ ਤੁਹਾਡੇ ਸਾਹਮਣੇ ਅੱਜ ਤੁਸੀਂ ਦੇਖੋ 100 ਬੰਦਾ ਬੈਠਾ ਹੈ ਗਰੁੱਪ ਦਾ ਸਾਰਿਆਂ ਨੇ ਕਿੰਨੀ ਤਾਰੀਫ਼ ਕੀਤੀ ਹੈ ਵਰਕਿੰਗ ਦੀ ਗਰੁੱਪਾਂ ਦੇ ਕਹਿੰਦੇ ਤੁਸੀਂ ਸਾਰੇ ਮਿਲ ਕੇ ਨਹੀਂ ਜਾਂਦੇ ਪ੍ਰੋਗਰੈਸਿਵ ਵਾਲੇ ਗੁਰਮੀਨਾਂ ਮਿਲ ਕੇ ਨਹੀਂ ਜਾਂਦੇ ਨਹੀਂ ਕੋਈ ਹੈ ਜੀ ਕੋਈ ਨਹੀਂ ਹੈ ਪਹਿਲੀ ਗੱਲ ਜੀ ਅਲੱਗ ਗੁੱਡਵਿਲ ਗਰੁੱਪ ਤੇ ਨਾਲ ਪ੍ਰੋਗਰੈਸਿਵ ਗਰੁੱਪ ਦੋਨਾਂ ਦੀ ਮਰਜ ਹੋ ਕੇ ਫਰੈਂਡਸ਼ਿਪ ਗਰੁੱਪ ਬਣਿਆ ਉਹ ਦੋਨੋਂ ਗਰੁੱਪ ਖਤਮ ਹੋ ਗਏ ਸੀ ਅੱਜ ਕੋਈ ਗਰੁੱਪਰ ਨੂੰ ਨਹੀਂ ਕਰ ਰਿਆ ਸੀ ਦੋਨਾਂ ਦੇ ਬੰਦਿਆਂ ਦਾ ਇੱਕੋ ਗਰੁੱਪ ਹੈ ਫਰੈਂਡਸ਼ਿਪ ਦਾ ਤੇ ਉਹ ਅਸੀਂ ਸਾਰੇ ਬੈਠੇ ਆ ਚਾਹੇ ਮੈਂ ਗੁੱਡਵਿਲ ਗਰੁੱਪ ਚੋਂ ਆਇਆ ਐ ਪ੍ਰੋਗਰੈਸਿਵ ਗਰੁੱਪ ਚੋਂ ਆਏ ਨੇ ਪਰ ਅੱਜ ਅਸੀਂ ਸਾਰੇ ਫਰੈਂਡਸ਼ਿਪ ਗਰੁੱਪ ਚਾ ਜਿਹੜੇ ਆ ਡਾਇਰੈਕਟਰ ਖੜੇ ਨੇ ਆਲਰੇਡੀ ਗੁੱਡਵਿਲ ਗਰੁੱਪ ਚ ਸੀ ਅੱਜ ਸਾਰੇ ਫਰੈਂਡਸ਼ਿਪ ਗਰੁੱਪ ਚ ਗੁੱਡਵਿਲ ਗਰੁੱਪ ਵਾਲੇ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਉਹ ਕਹਿੰਦੇ ਜਦੋਂ ਤੁਸੀਂ ਪੀਐਨ ਨੂੰ ਫੰਡ ਦੇਣਗੇ ਉਹ ਰਾਹਤ ਕੂਚ ਆਲਾ ਕਦੋਂ ਬੈਠੀਗੇ ਨਹੀਂ ਜਦ ਤੁਸੀਂ ਡਾਕਟਰ ਬਲਵਹੀਰ ਨੇ ਇੱਥੇ ਅ ਉਹ ਰੇਸੀਗੇ ਡਾਕਟਰ ਬਲਵੀਰ ਇੱਥੇ ਆਏ ਤੇ ਉਦੋਂ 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 ਹੀ ਸਾਡੇ ਸੈਕਟਰੀ ਸਾਹਿਬ ਵੀ ਇੱਥੇ ਹੀ ਸਾਰੇ ਸੀ ਉਹਨਾਂ ਦੇ ਆਪਣੇ ਰੁਝਾਨ ਸੀਗੇ ਅਸੀਂ ਸਾਰਿਆਂ ਨੂੰ ਗਰੁੱਪ ਦੇ ਵਿੱਚ ਮੈਸੇਜ ਕੀਤਾ ਸੀ ਤੇ ਸਾਰੇ ਬੰਦੇ ਉੱਥੇ ਪਹੁੰਚੇ ਸੀ ਨਹੀਂ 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 ਸਾਰੇ ਫਰੈਂਡਸ਼ਿਪ ਗਰੁੱਪ ਐਗਜ਼ੈਕਟਿਵ ਟੀਮ ਸਰ ਐਗਜ਼ੈਕਟਿਵ ਟੀਮ ਮੈਨੇਜਮੈਂਟ ਦਾ ਬਿਲਕੁਲ ਕੋਣ ਇਲੈਕਸ਼ਨ ਦੇ ਉੱਧਰ ਆਪੋਜ਼ਿਟ ਇਲੈਕਸ਼ਨ ਦੇ ਕੋਈ ਵੀ ਗਰੁੱਪ ਆ ਕੇ ਕੋਈ ਗਰੁੱਪ ਨਹੀਂ ਹੈ ਜੀ ਕੋਈ ਗਰੁੱਪ ਨਹੀਂ ਹੁੰਦਾ ਕਲੱਬ ਦੀ ਜਿਹੜੀ ਇਲੈਕਸ਼ਨ ਹੈ ਕੋਈ ਵੀ ਬੰਦਾ ਪਾਰਟਿਸਪੇਟ ਕਰ ਸਕਦਾ ਜਿੰਨੇ ਵੀ ਬੰਦੇ ਨੇ ਕਿਸੇ ਵੀ ਗਰੁੱਪ ਚੋਂ ਆ ਕੇ ਗਰੁੱਪ ਬਣਾ ਕੇ ਨਵੇਂ ਬਣ ਕੇ ਇਹ ਕਲੱਬ ਦੀ ਇਲੈਕਸ਼ਨ ਹੈ ਇੱਥੇ ਕੋਈ ਪਰਮਨੈਂਟ ਹੋ ਨਹੀਂ ਹੁੰਦਾ ਸਾਡੇ ਇਹ ਫਰੈਂਡਸ਼ਿਪ ਗਰੁੱਪ ਦੇ ਸਾਡੀ ਕੋਰ ਗਰੁੱਪ ਪੂਰਾ ਸੀਗਾ ਜਿਹੜੀ ਸਾਡੀ ਫਰੈਂਡਸ਼ਿਪ ਗਰੁੱਪ ਹੈ ਉਹਦੇ ਚ ਸਾਰੇ ਬੰਦਿਆਂ ਨੇ ਅੱਜ ਪਾਰਟਿਸਪੇਟ ਕੀਤਾ ਸਾਰੇ ਉਰੇ ਆਏ ਨੇ ਤੇ ਸਾਰਿਆਂ ਨੇ ਸਾਰੀ ਟੀਮ ਦੀ ਸਲਾਗਾ ਵੀ ਕੀਤੀ ਹੈ ਤੇ ਨਾਲ ਜਿਹੜੇ ਸੀਏ ਵਾਲਾ ਇਸ਼ੂ ਸੀ ਉਹਦੇ ਜੇ ਡਟ ਕੇ ਨਾਲ ਚੱਲਣ ਦਾ ਮੁਕਾਬਲਾ ਉਹ ਵੀ ਕੀਤਾ ਵਾਦਾ ਵੀ ਕੀਤਾ ਜਿਹੜੇ ਸੀਏ ਦੇ ਖਿਲਾਫ ਜਿਹੜਾ ਆਪਾਂ ਕਹਿੰਦੇ 15 ਸਾਲ ਤੋਂ ਜਿਹੜੀ ਰਹੀ ਹੈਗੀ ਇਹ ਸਾਰੀ ਚਾਣਨੀ ਹੈ ਪਹਿਲਾਂ ਵੀ ਕੋਸ਼ਿਸ਼ ਨਹੀਂ ਹੋਈ ਜਿਹੜੀ ਉਹਦੀ ਮੰਨ ਕਰੋ ਜਿਹੜਾ ਸੀਏ ਸਾਹਿਬ अशोक ਜੀ ਨੇ ਉਹਨਾਂ ਦਾ ਏਜੀਐਮ ਏਜੀਐਮ ਦੇ ਵਿੱਚ ਉਹਨਾਂ ਨੂੰ ਅਸੀਂ ਸਾਰੇ ਕਲੱਬ ਨੇ ਉਹਨਾਂ ਨੂੰ ਇਥੋਂ ਡਿਸਚਾਰਜ ਕਰਤਾ ਸੀ ਬਾਹਰ ਕਰਤਾ ਸੀ ਕਿ ਵੀ ਕਹਤਾ ਸੀਗਾ ਕਿ ਵੀ ਅੱਜ ਤੁਹਾਡੀ ਸਰਵਿਸ ਨਹੀਂ ਲੈਣੀ ਆ ਨੰਬਰ 2 ਤੇ ਉਸ ਤੋਂ ਬਾਅਦ ਉਹਨਾਂ ਨੇ ਆਰਓਸੀ ਚ ਕੰਪਲੇਂਟ ਕੀਤੀ ਕੰਪਲੇਂਟ ਜਾ ਕੇ ਆਰਓਸੀ ਨੇ ਵੀ ਫੈਸਲਾ ਆ ਆਰਜੀਐਮਸੀ ਕਲੱਬ ਦੇ ਹੱਕ ਤੇ ਦਿੱਤਾ ਫਿਰ ਉਸ ਤੋਂ ਬਾਅਦ ਉਹ ਦਿੱਲੀ ਗਏ ਉੱਥੇ ਹਜੇ ਪੈਂਡਿੰਗ ਸੀਗਾ ਕੇਸ ਉਹਨਾਂ ਨੇ ਪਟਿਆਲਾ ਪੁਲਿਸ ਨੂੰ ਇੱਕ ਕੰਪਲੇਂਟ ਦਰਜ ਕਰਾ ਦਿੱਤੀ ਸਾਡੇ 8 ਡਾਇਰੈਕਟਰਾਂ ਦੇ ਅੰਗੇਜਸਟ ਉਹ 8 ਡਾਇਰੈਕਟਰਾਂ ਨੇ ਜਿਆਦਾ ਕੰਪਲੇਂਟ ਕੀਤੀ ਤੇ ਫਿਰ ਅਸੀਂ ਸੀਏ ਦੇ ਅੰਗੇਜਸਟ ਜਿਹੜੇ ਉਰੇ ਘਪਲੇ ਕਰਦੇ ਸੀ ਜਾਂ ਕੁਝ ਸੀਗਾ ਉਹ ਜਗ ਜਾਹਰ ਕੀਤੇ ਤੇ ਐਸਐਸਪੀ ਨੇ ਆਈਪੀਐਸ ਦੀ ਇੱਕ ਇਨਕੁਆਰੀ ਬਿਠਾ ਕੇ ਅਫਸਰਾਂ ਦੀ ਤੇ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਉਹਨਾਂ ਤੇ ਐਫਆਈਆਰ ਰਜਿਸਟਰ ਕੀਤੀ ਹੈ ਕਿੰਨੇ ਤੋਂ ਕਪਲਾ ਹੁਣ ਤੱਕ ਸਾਹਮਣੇ ਆਇਆ ਜੀ ਉਹ ਕਿੰਨੇ ਟਾਈਪ ਹੈ ਅਜੇ ਇਨਵੈਸਟੀਗੇਸ਼ਨ ਜਾਰੀ ਹੈ 2015 ਤੋਂ ਲੈ ਕੇ ਹੁਣ ਤੱਕ 2025 ਤੱਕ ਕਾਫੀ ਲੰਬੀ ਹੈ ਉਹਦੇ ਲਈ ਸੱਤ ਮੈਂਬਰੀ ਕਮੇਟੀ ਕਲੱਬ ਨੇ ਬਣਾਈ ਹੈ ਜੋ ਪੁਲਿਸ ਦੇ ਨਾਲ ਮਿਲ ਕੇ ਉਹ ਜੋ ਵੀ ਅਜ ਤੱਕ ਦਾ ਕਪਲਾ ਹੋਗਾ ਜਾਂ ਕੁਝ ਵੀ ਕੀਤਾ ਹੋਏਗਾ ਉਹਦਾ ਉਹ ਨਰਖਣ ਕਰਨਗੇ ਜੀ ਸਰ ਹਾਂਜੀ ਹਾਂਜੀ ਕਰੋੜਾ ਚਾਹੀਏ ਦੇਖੋ ਇਹ ਵਰਡਸ ਨਹੀਂ ਕਹਿ ਸਕਦੇ ਲੱਖਾ ਜਾਂਦਾ ਕਰੋੜਾ ਜਾਂਦਾ ਉਹਦਾ ਜਦ ਡਾਕੂਮੈਂਟੇਸ਼ਨ ਦੇ ਸਾਹਮਣੇ ਆਏਗੀ ਸਾਰੇ ਇਹ ਸੱਤ ਮੈਂਬਰ ਕਮੇਟੀ ਫੈਸਲਾ ਕਰੇਗੀ ਦੇਖੇਗੀ ਜੋ ਵੀ ਹੋਏਗਾ ਉਹ ਸਾਰਾ ਜਗ ਜाहिर ਕੀਤਾ ਜਾਏਗਾ ਇੱਕ ਹੁੰਡੀਆ ਸਾਹਿਬ ਤੇ ਹੋਰ ਮੈਂਬਰਾਂ ਨੇ ਨਾਮ ਤੋਂ ਜਿਹੜਾ ਤੀਵਿਜ ਕਰਕੇ ਕਿਹਾ ਵੀ ਕਾਫੀ ਐਟੀਟਿਊਡ ਹੈਗਾ ਵੀ ਇਹਦੇ ਵਿੱਚ ਕਾਰਨ ਕੀ ਹੈ ਕੋਈ ਸ਼ੈ ਕਿਸੇ ਦੀ ਦੇਖੋ ਜਿਹੜੇ ਜਿਹੜੇ ਸੀਏ ਸਾਹਿਬ ਨੇ ਜਗ ਜाहिर ਹੈ ਕਿ ਵੀ ਉਹਨਾਂ ਦੇ ਬਹੁਤ ਬੰਦਿਆਂ ਦਾ ਪਹਿਲਾਂ ਹੀ ਸਾਰੇ ਕਲੱਬ ਦੇ ਜਿੰਨੇ ਸੈਕਟਰੀ ਰਹੇ ਨੇ ਅੱਜ ਤੱਕ ਜਾਂ ਪ੍ਰੈਜ਼ੀਡੈਂਟ ਰਹੇ ਨੇ ਉਹ ਸਾਰੇ ਉਹਨਾਂ ਤੋਂ ਨਿਰਾਸ਼ ਰਹੇ ਨੇ ਦੁਖੀ ਰਹੇ ਨੇ ਸਾਡੀ ਟੀਮ ਨੇ ਉਹ ਸਾਰੇ ਬੰਦਿਆਂ ਦੀ ਸਲਾਹ ਲੈ ਕੇ ਕਿ ਵੀ ਆਪਾਂ ਇਹਨਾਂ ਨੂੰ ਇੱਥੋਂ ਫਰਕ ਕਰ ਦਈਏ ਤੇ ਉਸ ਤੋਂ ਬਾਅਦ ਹੀ ਏਜੀਐਮ 'ਚ ਫੈਸਲਾ ਕੀਤਾ ਗਿਆ ਤਾਂ ਹੀ ਕੱਢੇ ਗਏ ਠੀਕ ਹੈ ਸਰ ਹਾਂ ਜੀ ਸਰ ਪਹਿਲੀ ਗੱਲ ਤਾਂ ਮੈਂ ਸਾਰੇ ਫਰੈਂਡਸ਼ਿਪ ਗਰੁੱਪ ਦੇ ਜਿਹੋ ਮੈਂਬਰ ਜਿਨ੍ਹਾਂ ਨੇ ਅਟੈਂਡ ਕੀਤਾ ਅੱਜ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਦੂਜਾ ਜਿਹੜੀ ਸਾਡੀ ਟੀਮ ਹੈ ਉਸਨੇ ਜੋ ਜੋ ਆਪਣੀ ਕਾਰਗੁਜ਼ਾਰੀ ਦੱਸੀ ਹੈ ਉਹ ਬਹੁਤ ਅੱਛੀ ਦੱਸੀ ਹੈ ਇਹਨਾਂ ਨੂੰ ਮੈਂ ਇਹਨਾਂ ਨੂੰ ਮੈਂ ਹੌਸਲਾ ਬਖਸ਼ਾਈ ਵੀ ਦਿਨਾ ਤੇ ਨਾਲ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਕਲੱਬ ਲਈ ਅੱਛਾ ਕੰਮ ਕਰ ਰਹੇ ਨੇ ਤੀਜੀ ਗੱਲ ਇਹ ਹੈ ਕਿ ਇਲੈਕਸ਼ਨਾਂ ਜੋ ਹੈ ਉਹ ਰੂਲਸ ਦੇ ਮੁਤਾਬਕ ਕਨਸਟੀਟਿਊਸ਼ਨ ਦੇ ਮੁਤਾਬਕ ਆਰਓਸੀ ਦੀ ਡਾਇਰੈਕਸ਼ਨ ਦੇ ਮੁਤਾਬਕ ਜਦੋਂ ਟਾਈਮ ਹੈ ਉਸ ਤੋਂ ਪਹਿਲਾਂ ਹੋਣਗੀਆਂ ਉਸ ਤੋਂ ਪਹਿਲਾਂ ਹੋਣਗੀਆਂ ਉਸ ਤੋਂ ਬਾਅਦ ਨਹੀਂ ਹੁੰਦੀਆਂ ਤੇ ਇਸ ਕਰਕੇ ਕੋਈ ਵੀ ਇਹ ਜੀ ਖੱਛਾ ਜਾਂ ਉਹ ਸਾਰੇ ਰੂਮਰਸ ਹੈ ਹਰ ਬੰਦੇ ਆਪਣੀ ਕੁਝ ਬੰਦੇ ਐਸੇ ਹੁੰਨੇ ਹੀ ਹੈ ਹਰ ਕਲੱਬ ਚ ਹਰ ਸੰਸਥਾ ਚ ਹਰ ਘਰ ਚ ਜਿਨ੍ਹਾਂ ਨੇ ਪਵਾੜਾ ਫਾਕੇ ਰੱਖਣਾ ਕਿਉਂਕਿ ਉਹਨਾਂ ਦਾ ਜਿਹੜਾ ਮੋਟਿਵ ਹੈ ਮੰਤਵ ਹੈ ਉਹ ਪੌੜੇ 'ਚ ਹੀ ਨਿਕਲਦਾ ਹੈ ਤੇ ਇਹ ਵੀ ਨਹੀਂ ਪੋਸੀਬਲ ਹੋ ਸਕਦਾ ਕਿ ਕੁਝ ਕੋ ਬੰਦੇ ਕਹਿਣ ਵੀ ਜੋ ਅਸੀਂ ਕਹਿੰਦੇ ਆ ਉਹੀ ਹੋਏ ਹੋਣਾ ਤਾਂ ਉਹੀ ਚਾਹੀਦਾ ਹੈ ਨਾ ਜੀ ਜੋ ਸਾਰੇ ਚਾਹਣੇ ਜੋ ਕੰਸੈਂਸਸ ਹੈ ਲੇਕਿਨ ਕੁਝ ਇਨਸਾਨ ਐਸੇ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਮਾਈ ਵੇ ਔਰ ਹਾਈ ਵੇ ਜਾਂ ਤਾਂ ਸਾਡੀ ਗੱਲ ਮੰਨੋ ਨਹੀਂ ਅਸੀਂ ਚੱਲੇ ਤੋ ਮੈਂ ਮੈਂ ਇਸ ਗਰੁੱਪ ਦਾ ਕੁਝ ਢੇਰ ਤੋਂ ਚੇਅਰਮੈਨ ਇਹਨਾਂ ਨੇ ਮੈਨੂੰ ਰੱਖਿਆ ਮੈਂ ਤਾਂ ਇਹਨਾਂ ਨੂੰ ਬੜੀ ਬੇਨਤੀ ਕੀਤੀ ਆ ਵੀ ਬੜੀ ਮਿਹਰਬਾਨੀ ਤੁਹਾਡੀ ਤੁਸੀਂ ਮੈਨੂੰ ਹਨਸਾਰ ਕਰੋ ਹੋਰ ਬਥੇਰੇ ਬੰਦੇ ਚੰਗੇ ਮੇਰੇ ਤੋਂ ਨਾਲ ਵਧੀਆ ਮਿਲ ਜਾਣਗੇ ਤੁਹਾਨੂੰ ਪਰ ਜਿੰਨੀ ਦੇਰ ਮੈਂ ਹਾਂ ਇਹ ਕੋਈ ਵੀ ਨਹੀਂ ਕਹਿ ਸਕਦਾ ਕਿ ਮੈਂ ਚੇਅਰਮੈਨ ਹੁੰਦੇ ਵੀ ਕਦੀ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਇਹੀ ਕਰਨਾ ਹੈ ਹੋਰ ਨਹੀਂ ਕਰਨਾ ਕੰਸੈਂਸਸ ਨਾਲ ਕਰਦੇ ਸੀ ਅਸੀਂ ਪਿਛਲੀ ਵਾਰੀ ਇਕੱਠੇ ਕੀਤੇ ਗਰੁੱਪ ਉਹ ਵੀ ਕੰਸੈਂਸਸ ਨਾਲ ਕੀਤੇ ਇੱਕ ਕਮੇਟੀ ਬਣਾਈ ਉਹਨੇ ਕੀਤਾ ਉਸਦੇ ਹਿਸਾਬ ਨਾਲ ਕੀਤੇ ਮੈਂ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੂੰ ਪ੍ਰਧਾਨ ਬਣ ਜਾਂ ਮੈਂ ਨਹੀਂ ਕਿਹਾ ਵੀ ਮੇਰੇ ਕੈਂਡੀਡੇਟ ਨੂੰ ਕਰੋ ਕਿਉਂਕਿ ਮੇਰਾ ਕੋਈ ਕੈਂਡੀਡੇਟ ਨਾ ਮੈਂ ਕਦੀ ਕਿਸੇ ਨੂੰ ਇਹ ਕਿਹਾ ਪਰ ਕੁਝ ਲੋਕ ਹੈ ਗਰੁੱਪਾਂ ਦੇ ਵਿੱਚ ਜਿਹੜੇ ਕਹਿੰਦੇ ਆ ਵੀ ਜੋ ਅਸੀਂ ਚਾਹੁੰਦੇ ਆ ਉਹੀ ਹੋਏ ਉਹ ਥੋੜੀ ਜੀ ਪ੍ਰੋਬਲਮ ਆ ਜਾਂਦੀ ਹੈ ਇਸ ਕਰਕੇ ਅਸੀਂ ਸਾਰੇ ਉਰੇ ਇਕੱਠੇ ਹੋ ਕੇ ਤੁਹਾਡੇ ਸਾਹਮਣੇ ਅਸੀਂ ਬਿਠੇ ਆ ਅਸੀਂ ਇਹੀ ਫੈਸਲਾ ਕੀਤਾ ਕਿ ਜੋ ਰੂਲਸ ਹੈ ਜੋ ਰੈਗੂਲੇਸ਼ਨਸ ਹੈ ਜੋ ਹੈ ਉਹ ਆਰਓਸੀ ਦੇ ਹੈ ਚਾਹੇ ਸਾਡੇ ਕਨਸਟੀਟਿਊਸ਼ਨ ਦੇ ਹੈ ਉਹਨਾਂ ਨੂੰ ਨਹੀਂ ਵਾਇਲੇਟ ਕਰਨਾ ਸੀ ਉਹਨਾਂ ਦੇ ਮੁਤਾਬਕ ਜੋ ਜੋ ਤਰੀਕੇ ਨਾਲ ਜੋ ਹੋ ਸਕਦਾ ਹੈ ਉਹੀ ਕਰਾਂਗੇ ਕੋਈ ਵੀ ਅਜਿਹੀ ਚੀਜ਼ ਪੋਸੀਬਲ ਨਹੀਂ ਹੁੰਦੀ ਜਦੋਂ ਤੁਸੀਂ ਇਲੈਕਸ਼ਨਾਂ ਕਰਾਣੀ ਹੈ ਜਾਂ ਕੋਈ ਤੁਸੀਂ ਆਰਗੇਨਾਈਜੇਸ਼ਨ ਚਲਾਣੀ ਹੈ ਉਹਦੇ ਵਿੱਚ ਵਾਇਲੇਸ਼ਨ ਤਾਂ ਕਦੀ ਹੋ ਹੀ ਨਹੀਂ ਨਾ ਸਕਦੀ ਵਾਇਲੇਸ਼ਨ ਹੋਏਗੀ ਤਾਂ ਤੁਹਾਡੇ ਤੇ ਇਲਜ਼ਾਮ ਆਏਗਾ ਕਿ ਕਿਹੜੇ ਝੰਡੇ ਲੈ ਕੇ ਉਹ ਇਲੈਕਸ਼ਨ ਚ ਉਤਰੋਗੇ ਜਿਹੜੀ ਕਿ ਉਹ ਹੱਕ ਕੀਤੀ ਹੈ ਕਲੱਬ ਦੀ ਦੇਖੋ ਏਜੰਡੇ ਤਾਂ ਬੇਸਿਕਲੀ ਹਰ ਸਾਲ ਉਹੀ ਹੁੰਦੇ ਆ ਕਿ ਕਲੱਬ ਦੀ ਬਿਹਤਰੀ ਤੇ ਕਲੱਬ ਦੀ ਬਿਹਤਰੀ ਜਿਹੜੀ ਹੈ ਉਹੀ ਸੈਂਟਰਲ ਇਸ਼ੂ ਹੁੰਦਾ ਜੋ ਇਹ ਟੀਮ ਹੈ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਪੈਸੇ ਕੋਈ ਨਜਾਇਜ਼ ਨਹੀਂ ਖਰਚ ਕੀਤੇ ਠੀਕ ਹੈ ਜੋ ਵੀ ਪੈਸਾ ਖਰਚ ਹੋਇਆ ਬੜੀ ਪਾਰਦਰਸ਼ਤਾ ਨਾਲ ਹੋਇਆ ਹੈ ਰੂਲਸ ਦੇ ਮੁਤਾਬਕ ਹੋਇਆ ਹੈ ਰੈਗੂਲੇਸ਼ਨਸ ਦੇ ਮੁਤਾਬਕ ਹੋਇਆ ਹੈ ਫਾਈਨੈਂਸ਼ੀਅਲ اور ਫਿਸਕਲ ਰਿਸਪੌਂਸਿਬਿਲਟੀ ਨਾਲ ਹੋਇਆ ਸੋ ਇਹ ਜਿਹੜੀਆਂ ਚੀਜ਼ਾਂ ਹੈ ਇਹ ਹੀ ਸਾਡੇ ਏਜੰਡੇ ਹੁੰਦੇ ਆ ਕਲੱਬ ਕਲੱਬ ਦੇ ਮੈਂਬਰਾਂ ਦੇ ਬੇਸਿਕਲੀ ਕਲੱਬ ਫਰਸਟ ਇਟ ਇਜ਼ ਕਲੱਬ ਫਰਸਟ ਨਾਟ ਇੰਡੀਵਿਜੂਅਲ ਫਰਸਟ ਕਲੱਬ ਨੂੰ ਅਸੀਂ ਉੱਤੇ ਲੈ ਕੇ ਜਾਣਾ ਹੈ ਇਹੀ ਏਜੰਡਾ ਹੈ ਸਾਡਾ